ਅਕਾਲ ਜੀ, ਮੈਂ ਰਾਜ ਤੇ ਮੇਰੇ ਚੈਨਲ Punjabi suit Rajdeep boutique ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਸੋਹਣੇ ਕਾਟਨ ਦੇ ਸੂਟ, ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣਾ ਤੁਹਾਨੂੰ ਪਹਿਲਾ ਸੂਟ। ਪਹਿਲਾ ਸੂਟ ਹੈ ਜੀ ਆਪਾਂ ਨੇ ਸਟਿਚ ਕੀਤਾ ਹੋਇਆ। ਆਪਾਂ ਨੇ ਇੱਕ ਬਹੁਤ ਸੋਹਣੀ ਫਰੋਕ ਸਟਿਚ ਕੀਤੀ ਹੋਈ ਹੈ ਜੀ ਔਰਗੰਜਾ ਦੇ ਸਟੱਫ ਦੇ ਉੱਤੇ। ਔਰਗੰਜਾ ਦਾ ਸਟੱਫ ਹੈ ਤੇ ਪ੍ਰਿੰਟ ਪ੍ਰਿੰਟ ਸੂਟ ਹੈ ਜੀ ਤੇ ਔਰਗੰਜਾ ਦਾ ਸਟੱਫ ਹੈ ਤੇ ਆਪਾਂ ਨੇ ਇਹਨੂੰ ਸਟਿਚ ਕੀਤਾ ਹੋਇਆ। ਬਹੁਤ ਸੋਹਣੀ ਫਰੋਕ ਹੈ। ਜਿੱਦਾਂ ਹੀ ਆਪਾਂ ਨੂੰ ਕਸਟਮਰ ਨੇ ਕਿਹਾ ਸੀਗਾ ਇਹ ਵੀ ਇੱਦਾਂ ਦੀ ਫਰੋਕ ਕਰਨੀ, ਆਪਾਂ ਉੱਦਾਂ ਦੀ ਹੀ ਫਰੋਕ ਕਰਕੇ ਦਿੱਤੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਸੋਹਣੀ ਪ੍ਰਿੰਟਿੰਗ ਹੈ ਵਾਲੇ ਸੂਟ ਦੀ। ਜੇ ਤੁਸੀਂ ਇਹਦੇ ਨਾਲ ਦਾ ਸਟੱਫ ਲੈ ਕੇ, ਇਹ ਵਾਲਾ ਪ੍ਰਿੰਟ ਲੈ ਕੇ ਤੁਸੀਂ ਸੂਟ ਬਣਵਾਉਣਾ ਚਾਹੁੰਦੇ ਹੋ ਤਾਂ ਆਪਾਂ ਸੂਟ ਵੀ ਤਿਆਰ ਕਰਕੇ ਦੇ ਦਾਂਗੇ ਜੀ। ਉਹਨਾਂ ਨੇ ਫਰੋਕ ਤਿਆਰ ਕਰਵਾਈ ਹੈ, ਬਹੁਤ ਸੋਹਣੀ ਲੱਗਦੀ ਹੈ ਜੀ ਫਰੋਕ ਵੀ ਤੇ ਕੱਟ ਸਲੀਵ ਫਰੋਕ ਹੈ ਜੀ ਇਹ ਵਾਲੀ। ਆਪਾਂ ਨੇ ਨੈਕ ਨੂੰ ਪਾਈਪਿੰਗ ਲਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਸੋਹਣੇ ਲਟਕਣ ਦਿੱਤੇ ਹੋਏ ਨੇ ਜੀ ਨਾਲ, ਬੈਕ ਸਾਈਡ ਦੇ ਉੱਤੇ ਬਹੁਤ ਸੋਹਣੀ ਡੋਰੀ ਦੇ ਨਾਲ ਲਟਕਣ ਦਿੱਤੇ ਹੋਏ ਨੇ ਤੇ ਸਾਰੇ ਫਲੇਅਰ ਦੇ ਉੱਤੇ ਆਪਾਂ ਨੇ ਪਾਈਪਿੰਗ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦੀ ਡਰੈਸ ਸਟਿਚ ਕਰਵਾ ਸਕਦੇ ਹੋ ਜੀ ਤੇ ਸੂਟ ਵੀ ਕਿਸੇ ਵੀ ਤਰ੍ਹਾਂ ਦਾ ਸਟਿਚ ਕਰਵਾ ਸਕਦੇ ਹੋ ਜੀ। ਇਹਦੇ ਨਾਲ ਆਪਾਂ ਰੱਖਿਆ ਹੋਇਆ ਹੈ ਜੀ ਪੈਂਟ ਪਲਾਜ਼ੋ ਤੇ ਆਪਾਂ ਨੇ ਇਹਦੇ ਨਾਲ ਰੱਖਿਆ ਹੋਇਆ ਹੈ ਜੀ ਇਹ ਵਾਲਾ ਪੈਂਟ ਪਲਾਜ਼ੋ ਤੇ ਬਹੁਤ ਸੋਹਣਾ ਆਪਾਂ ਨੇ ਕੀਤਾ ਹੋਇਆ ਇਹਦਾ ਦੁਪੱਟਾ ਰੈਡੀ ਲੈਸ ਲਾ ਕੇ, ਤੇ ਇਹ ਵਾਲੀ ਲੈਸ ਲਾ ਕੇ ਆਪਾਂ ਸਾਰੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਬਹੁਤ ਸੋਹਣੀ ਰੈਡੀ ਹੋਈ ਹੈ ਜੀ ਇਹ ਵਾਲੀ ਡਰੈਸ। ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦੀ ਡਰੈਸ ਸਟਿਚਿੰਗ ਕਰਵਾ ਸਕਦੇ ਹੋ ਜੀ। ਤੇ ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ ਇਹ ਵਾਲੇ ਸੂਟ ਦਾ। ਇਹਦੇ ਵਿੱਚ ਤੁਹਾਨੂੰ ਇੱਕ ਜਾਂ ਦੋ ਸੂਟ ਹੋਰ ਮਿਲ ਜਾਣਗੇ। ਜੇ ਤੁਸੀਂ ਇਹ ਵਾਲਾ ਪ੍ਰਿੰਟ ਕਸਟਮਾਈਜ਼ ਕਰਾਉਣਾ ਚਾਹੁੰਦੇ ਹੋ ਤਾਂ ਮੈਨੂੰ ਦਸ ਤੋਂ ਬਾਰਾਂ ਦਿਨ ਜ਼ਰੂਰ ਲੱਗਦੇ ਆ ਜੀ ਕਸਟਮਾਈਜ਼ ਪ੍ਰਿੰਟ ਦੇ ਲਈ, ਤੇ ਉਹ ਜਾਰਜੱਟ ਤੇ ਜਾਂ ਵਧੀਆ ਕਾਟਨ ਤੇ ਹੀ ਹੁੰਦਾ ਹੈ ਜੀ। ਔਰਗੰਜਾ ਤੇ ਕਸਟਮਾਈਜ਼ ਪ੍ਰਿੰਟ ਨਹੀਂ ਹੋਊਗਾ ਜੀ, ਸਿਰਫ ਜਾਰਜੱਟ ਤੇ ਤੇ ਪਿਓਰ ਕਾਟਨ ਤੇ ਹੀ ਹੁੰਦਾ ਹੈ ਜੀ ਕਸਟਮਾਈਜ਼ ਪ੍ਰਿੰਟ। ਤੇ ਆਪਾਂ ਨੂੰ ਦਸ ਤੋਂ ਬਾਰਾਂ ਦਿਨ ਲੱਗ ਜਾਂਦੇ ਨੇ ਜੀ ਕਸਟਮਾਈਜ਼ ਪ੍ਰਿੰਟ ਕਰਵਾਉਣ ਦੇ ਵਿੱਚ। ਜੇ ਤੁਹਾਨੂੰ ਇਹ ਵਾਲਾ ਪ੍ਰਿੰਟ ਪਸੰਦ ਹੈ ਤਾਂ ਤੁਸੀਂ ਇਹ ਵਾਲਾ ਪ੍ਰਿੰਟ ਦਾ ਸੂਟ ਵੀ ਤਿਆਰ ਕਰਵਾ ਸਕਦੇ ਹੋ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਲੁੱਕ ਆ ਰਹੀ ਹੈ ਇਹ ਵਾਲੀ ਡਰੈਸ ਦੀ। ਜੇ ਵਾਲਾ ਪ੍ਰਿੰਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ।
ਨੈਕਸਟ ਸੂਟ ਹੈ ਜੀ ਆਪਣੇ ਕੋਲ ਫਰੋਜੀ ਕਲਰ ਦਾ। ਅੱਜ ਜਿਹੜੇ ਵੀ ਆਪਾਂ ਕਾਟਨ ਦੇ ਸੂਟ ਦਿਖਾਵਾਂਗੇ, ਸਾਰੇ ਆਪਣੇ ਕੋਲ ਲੈਸ ਪ੍ਰਾਈਸ ਦੇ ਹੀ ਸੂਟ ਨੇ ਜੀ। ਇੱਕ ਇੱਕ ਪੀਸ ਹੀ ਰਹਿੰਦਾ ਸਾਰੇ ਸੂਟਾਂ ਦਾ ਤੇ ਪਿਓਰ ਤੇ ਪਿਓਰ ਕੈਂਬਰਿਕ ਕਾਟਨ ਦਾ ਸੂਟ ਹੈ ਜੀ ਇਹ ਵਾਲਾ, ਤੇ ਬਹੁਤ ਸੋਹਣੀ ਪ੍ਰਿੰਟਿੰਗ ਹੈ। ਕੋਈ ਵੀ ਲਾਈਨਿੰਗ ਵਗੈਰਾ ਦੀ ਜ਼ਰੂਰਤ ਨਹੀਂ ਹੈਗੀ ਜੀ ਇਹ ਵਾਲੇ ਸੂਟਾਂ ਦੇ ਨਾਲ, ਤੇ ਨਾ ਹੀ ਇਹਨਾਂ ਦੇ ਕਲਰ ਫੇਡ ਹੋਣਗੇ ਜੀ। ਪੱਕੇ ਰੰਗਾਂ ਵਾਲੇ ਸੂਟ ਨੇ ਅੱਜ ਆਪਣੇ ਕੋਲ ਸਾਰੇ ਤੇ ਵਧੀਆ ਬ੍ਰਾਂਡ ਦੇ ਸੂਟ ਨੇ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਪ੍ਰਿੰਟ ਹੈ ਇਹ ਵਾਲੇ ਸੂਟ ਦਾ ਸੂਟ ਹੈ ਜੀ ਤੇ ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹ ਵਾਲੇ ਸੂਟ ਦਾ। ਫਰੋਜੀ ਕਲਰ ਦਾ ਸੂਟ ਹੈ ਤੇ ਵਿੱਚ ਆਫ ਵਾਈਟ ਵੀ ਹੈਗਾ ਹੈ ਜੀ ਇਹਦੇ ਤੇ, ਬਹੁਤ ਸੋਹਣਾ ਪ੍ਰਿੰਟ ਹੈ। ਜੇ ਵਾਲਾ ਪ੍ਰਿੰਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਜਿਹੜੇ ਵੀ ਤੁਹਾਨੂੰ ਸੂਟ ਪਸੰਦ ਹੋਣਗੇ ਜੀ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਸਾਰੇ ਸੂਟਾਂ ਦੇ। ਨੈਕਸਟ ਪ੍ਰਿੰਟ ਜੀ ਆਪਣੇ ਕੋਲ ਇਹ ਵਾਲਾ ਮੋਰ ਪੰਖੀਆ ਕਲਰ ਦੇ ਉੱਤੇ ਤੇ ਗ੍ਰੀਨ ਜਿਹਾ ਕਲਰ ਹੈ ਜੀ, ਬਹੁਤ ਜ਼ਿਆਦਾ ਸੋਹਣਾ ਪੀਕੌਕ ਕਲਰ ਹੈ ਜੀ ਇਹ ਵਾਲਾ ਸੂਟ ਦਾ ਤੇ ਬਹੁਤ ਸੋਹਣਾ ਸਟੱਫ ਹੈ ਜੀ ਇਹਦਾ ਵੀ ਤੇ ਬਹੁਤ ਸੋਹਣੀ ਪ੍ਰਿੰਟਿੰਗ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ ਇਹ ਵਾਲੇ ਸੂਟ ਦੀ। ਪੀਕੌਕ ਜਿਹੇ ਕਲਰ ਦੇ ਵਿੱਚ ਸੂਟ ਹੈ ਜੀ ਇਹ। ਇਹਦੇ ਵਿੱਚ ਆਪਣੇ ਕੋਲ ਦੋ ਕਲਰ ਨੇ, ਇੱਕ ਇਹ ਵਾਲਾ ਕਲਰ ਹੈ ਗ੍ਰੀਨ। ਜਿਹੜਾ ਵੀ ਆਪਾਂ ਰੇਟ ਦਵਾਂਗੇ ਜੀ, ਵੀ ਆਪਾਂ ਸਕਰੀਨ ਉੱਤੇ ਰੇਟ ਦਵਾਂਗੇ ਜੀ, ਉਹੀ ਰੇਟ ਦੇ ਸੂਟ ਹੋਣਗੇ, ਕੋਈ ਵੀ ਐਕਸਟਰਾ ਸ਼ਿਪਿੰਗ ਨਹੀਂ ਲੱਗੇਗੀ ਜੀ। ਜਿਹਨਾਂ ਦੋਨਾਂ ਸੂਟਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਇੱਕ ਸੂਟ ਵੀ ਆਪਣੇ ਘਰ ਤੱਕ ਮੰਗਵਾ ਸਕਦੇ ਹੋ ਜੀ। ਜੇ ਤੁਸੀਂ ਸਾਡੇ ਤੋਂ ਸਟਿਚ ਕਰਵਾ ਕੇ ਲੈਣਾ ਚਾਹੁੰਦੇ ਹੋ ਤਾਂ ਆਪਾਂ ਸਟਿਚ ਵੀ ਕਰਕੇ ਦੇ ਦਾਂਗੇ ਜੀ। ਜੇ ਤੁਸੀਂ ਇਹਨਾਂ ਸੂਟਾਂ ਨਾਲ ਟਾਈ ਡਾਈ ਦੁਪੱਟੇ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਟਾਈ ਡਾਈ ਵੀ ਕਰਕੇ ਦੇ ਦਾਂਗੇ ਜੀ। ਬਹੁਤ ਸੋਹਣੇ ਪ੍ਰਿੰਟ ਨੇ ਜੀ ਅੱਜ ਵਾਲੇ ਸੂਟਾਂ ਦੇ ਤੇ ਆਪਾਂ ਡਿਸਕਾਊਂਟ ਤੇ ਹੀ ਲਾਏ ਹੋਏ ਨੇ। ਆਪਣੇ ਕੋਲ ਇੱਕ ਇੱਕ ਬਸ ਪੀਸ ਰਹਿੰਦਾ ਇਹ ਵਾਲੇ ਸੂਟਾਂ ਦਾ। ਨੈਕਸਟ ਸੂਟ ਹੈ ਜੀ ਆਪਣੇ ਕੋਲ, ਬਹੁਤ ਹੀ ਪਿਆਰਾ ਕਲਰ, ਪਿਸਤਾ ਜਿਹਾ ਕਲਰ ਹੈ ਤੇ ਬਹੁਤ ਸੋਹਣਾ ਪਿੰਕ ਕਲਰ ਦੇ ਫਲਾਵਰ ਨੇ ਵਿੱਚ, ਛੋਟੀ ਬੁੱਟੀ ਵਾਲਾ ਸੂਟ ਹੈ ਤੇ ਬਹੁਤ ਸੋਹਣੀ ਕਾਟਨ ਹੈ ਜੀ ਇਹ ਵਾਲੇ ਸੂਟ ਦੀ ਵੀ। ਬਹੁਤ ਜ਼ਿਆਦਾ ਸੋਹਣੀ ਕਾਟਨ ਹੈ ਤੇ ਪਿੰਕ ਬੁੱਟੀ ਵਾਲੀ, ਪਿੰਕ ਬੁੱਟੀ ਵਾਲਾ ਬਰੀਕ ਪ੍ਰਿੰਟ ਹੈ ਜੀ ਇਹਦਾ। ਬਹੁਤ ਸੋਹਣਾ ਬਰੀਕ ਪ੍ਰਿੰਟ ਦਾ ਸੂਟ ਹੈ ਜੀ ਤੇ ਗ੍ਰੀਨ ਜਿਹਾ ਕਲਰ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ, ਬਹੁਤ ਸੋਹਣਾ ਕਲਰ ਹੈ ਤੇ ਬਹੁਤ ਸੋਹਣਾ ਸਟੱਫ ਹੈ ਜੀ ਇਹਦਾ। ਜੇ ਤੁਸੀਂ ਇਹਨਾਂ ਨਾਲ ਪਲੇਨ ਬਾਟਮ ਲੈ ਕੇ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਵਰਕ ਵੀ ਕਰਕੇ ਦੇ ਦਾਂਗੇ ਜੀ।
ਨੈਕਸਟ ਸੂਟ ਹੈ ਜੀ ਆਪਣੇ ਕੋਲ ਪੈਰਟ ਕਲਰ ਦਾ ਤੇ ਵਿੱਚ ਵਾਈਟ ਕਲਰ ਦੇ ਛੋਟੇ ਛੋਟੇ ਫਲਾਵਰ ਨੇ ਤੇ ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੈ ਇਹ ਵਾਲੇ ਸੂਟ ਦੀ। ਤੁਸੀਂ ਇਹਨੂੰ ਵਾਈਟ ਬਾਟਮ ਦੇ ਨਾਲ ਵੀ ਵੇਅਰ ਕਰ ਸਕਦੇ ਹੋ। ਜੇ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਆਪਾਂ ਆਲ ਓਵਰ ਵੀ ਦੇ ਦਾਂਗੇ ਜੀ। ਜੇ ਤੁਸੀਂ ਇਹਨੂੰ ਚਿਕਨ ਦੀ ਬਾਟਮ ਨਾਲ ਲੈਣਾ ਚਾਹੁੰਦੇ ਹੋ ਤਾਂ ਆਪਾਂ ਚਿਕਨ ਦੀ ਬਾਟਮ ਨਾਲ ਵੀ ਦੇ ਦਾਂਗੇ ਜੀ ਮੈਚਿੰਗ ਕਰਕੇ। ਇਹਦਾ ਵੀ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਤੇ ਬਹੁਤ ਸੋਹਣਾ ਡਿਜ਼ਾਈਨਿੰਗ ਹੈ ਜੀ। ਨੈਕਸਟ ਸੂਟ ਹੈ ਜੀ ਆਪਣੇ ਕੋਲ ਫਰੋਜੀ ਗ੍ਰੀਨ ਜਿਹਾ ਕਲਰ ਹੈ ਤੇ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਇਹਦੀ। ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟ ਨੇ ਜੀ ਅੱਜ ਵਾਲੇ ਸੂਟਾਂ ਦੇ ਸਾਰੇ। ਤੇ ਇਹਦੇ ਨਾਲ ਵੀ ਤੁਸੀਂ ਟਾਈ ਡਾਈ ਦੁਪੱਟਾ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਟਾਈ ਡਾਈ ਵੀ ਕਰਕੇ ਦੇ ਦਾਂਗੇ ਜੀ। ਜੇ ਤੁਸੀਂ ਤੁਹਾਨੂੰ ਇਹ ਵਾਲੇ ਸੂਟ ਦੇ ਨਾਲ ਬਾਟਮ ਤੇ ਵਰਕ ਚਾਹੀਦਾ ਤਾਂ ਆਪਾਂ ਬਾਟਮ ਤੇ ਵਰਕ ਵੀ ਕਰਕੇ ਦੇ ਦਾਂਗੇ ਜੀ। ਨੈਕਸਟ ਸੂਟ ਹੈ ਜੀ ਬਹੁਤ ਸੋਹਣਾ ਵਾਈਨ ਸ਼ੇਡ ਦਾ, ਵਾਈਨ ਸ਼ੇਡ ਦਾ ਸੂਟ ਹੈ ਸਾਰਾ। ਇੱਕ ਇੱਕ ਸਾਰੇ ਪ੍ਰਿੰਟ ਆਪਣੇ ਕੋਲ ਸਿੰਗਲ ਸਿੰਗਲ ਹੀ ਪ੍ਰਿੰਟ ਸੂਟ ਰਹਿੰਦੇ ਨੇ ਜੀ ਤੇ ਆਪਾਂ ਨੇ ਡਿਸਕਾਊਂਟ ਤੇ ਹੀ ਇਹ ਵਾਲੇ ਸੂਟ ਲਾਏ ਹੋਏ ਨੇ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਪ੍ਰਿੰਟਿੰਗ ਹੈ ਵਾਲੇ ਸੂਟ ਦੀ, ਬਰੀਕ ਪ੍ਰਿੰਟ ਦਾ ਸੂਟ ਹੈ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਨੈਕਸਟ ਸੂਟ ਹੈ ਜੀ ਆਪਣੇ ਕੋਲ ਦੁਪੱਟੇ ਵਾਲਾ, ਬਹੁਤ ਸੋਹਣਾ ਸੂਟ ਹੈ ਜੀ ਇਹ ਵਾਲਾ ਦੁਪੱਟਾ ਸੂਟ ਤੇ ਇਹਦੇ ਨਾਲ ਐਦਾਂ ਵਰਕ ਕੀਤਾ ਹੋਇਆ। ਇਹ ਵਾਲਾ ਆਏਗਾ ਜੀ ਸੈਂਟਰ, ਇਹ ਸੈਂਟਰ ਦੇ ਵਿੱਚ ਆਏਗਾ ਜੀ ਘੇਰੇ ਤੇ ਫਲਾਵਰ, ਇਹ ਵਾਲਾ ਆਏਗਾ ਨੈਕ ਦੇ ਨੀਚੇ ਫਲਾਵਰ ਤੇ ਬਹੁਤ ਸੋਹਣਾ ਸੂਟ ਹੈ ਜੀ। ਤੇ ਇਹਦੇ ਨਾਲ ਪਲੇਨ ਬਾਟਮ ਹੈ, ਢਾਈ ਢਾਈ ਮੀਟਰ ਦੀ ਕੱਟ ਹੋਏਗੀ ਜੀ, ਢਾਈ ਸ਼ਰਟ ਦੀ ਤੇ ਢਾਈ ਬਾਟਮ ਦੀ ਤੇ ਢਾਈ ਹੀ ਦੁਪੱਟਾ ਹੈ ਜੀ ਇਹਦੇ ਨਾਲ ਕਾਟਨ ਦਾ। ਬਹੁਤ ਸੋਹਣੀ ਪ੍ਰਿੰਟਿੰਗ ਹੈ ਕਾਟਨ ਦੇ ਦੁਪੱਟੇ ਦੀ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਹੋਰ ਕਲਰ ਵੀ ਮਿਲ ਜਾਣਗੇ, ਆਪਾਂ ਤੁਹਾਨੂੰ ਪਿਕ ਸ਼ੇਅਰ ਕਰ ਦਾਂਗੇ ਜੀ, ਆਪਾਂ ਨੂੰ ਮੈਸੇਜ ਕਰ ਸਕਦੇ ਹੋ ਤੁਸੀਂ। ਇਹ ਵਾਲਾ ਸੂਟ ਦੇ ਵਿੱਚ ਜੇ ਤੁਸੀਂ ਹੋਰ ਕਲਰ ਦੇਖਣਾ ਚਾਹੁੰਦੇ ਹੋ ਤਾਂ ਮੈਨੂੰ ਮੈਸੇਜ ਕਰ ਸਕਦੇ ਹੋ ਤੇ ਹੋਰ ਕਲਰ ਮੰਗਵਾ ਕੇ ਸੂਟ ਆਰਡਰ ਕਰ ਸਕਦੇ ਹੋ ਜੀ। ਐਦਾਂ ਦੀ ਲੁੱਕ ਆ ਰਹੀ ਹੈ ਸਾਰੇ ਸੂਟ ਦੀ, ਤੁਸੀਂ ਦੇਖ ਸਕਦੇ ਹੋ ਐਦਾਂ ਦੀ ਲੁੱਕ ਆ ਰਹੀ ਹੈ ਸਾਰੇ ਸੂਟ ਦੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਐਦਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਘਰ ਬੈਠੇ ਮੰਗਵਾ ਸਕਦੇ ਹੋ ਜੀ।
ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Sat Sri Akal ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਸੋਹਣੇ ਸੋਹਣੇ ਸੂਟਾਂ ਦੇ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.